ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਹਲਕਾ ਸ੍ਰੀ ਫਤਹਿਗੜ੍ਹ ਸਾਹਿਬ ਦੀ ਮੀਟਿੰਗ ਹੈ ਜੋ ਉਹ ਕੀਤੀ ਗਈ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਬਚਾਓ ਯਾਤਰਾ ਜਿਹੜੀ ਉਹ ਪੰਜਾਬ ਦੇ ਵੱਖਰ ਵੱਖ ਹਲਕਿਆਂ ਦੇ ਵਿੱਚੋਂ ਜਾਂਦੇ ਹੋਏ ਆਰੰਭ ਕੀਤੀ ਹੋਈ ਹੈ ਤਕਰੀਬਨ ਇੱਕ ਮਹੀਨੇ ਤੋਂ। ਉਸ ਪੜਾਅ ਦੇ ਵਿੱਚ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ ਵਾਰੀ ਪੰਜ ਤਰੀਕ ਨੂੰ ਆਉਣੀ ਹੈ। ਪੰਜ ਤਰੀਕ ਨੂੰ ਸਵੇਰੇ ਦਸ ਵਜੇ ਯਾਤਰਾ ਆਰੰਭ ਕਰਕੇ ਜਿਹੜੇ ਲੋਕ ਸਭਾ ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਨੌ ਦੇ ਨੌ ਹਲਕੇ ਨੇ, ਉਹ ਪੜਾਅ ਬਾਈ ਪੜਾਅ ਪੂਰੇ ਕੀਤੇ ਜਾਣਗੇ। ਆਪਣੇ ਤੋਂ ਬਾਅਦ ਅਮਲੋਹ ਹਲਕੇ 'ਚੋਂ ਐਂਟਰ ਕਰਨਗੇ ਔਰ ਉਹਦੇ ਵਿੱਚ ਵਰਕਰਾਂ ਨੂੰ ਅਪੀਲ ਕੀਤੀ ਗਈ ਹੈ ਅੱਜ ਵੱਧ ਤੋਂ ਵੱਧ ਟਰੈਕਟਰ, ਮੋਟਰਸਾਈਕਲ ਲੈ ਕੇ ਆਉਣ, ਤਾਂ ਕਿ ਜਿਵੇਂ ਦੂਸਰੇ ਹਲਕਿਆਂ ਦੇ ਵਿੱਚ ਪੰਜਾਬ ਦੇ ਵਿੱਚ ਇਹ ਯਾਤਰਾ ਗਈ ਆ, ਉਸੇ ਤਰੀਕੇ ਨਾਲ ਆਪਣੇ ਹਲਕੇ ਦੇ ਵਿੱਚ ਵੀ ਇਹਦਾ ਜਿਹੜਾ ਇੱਕ ਪ੍ਰਬੰਧ ਆ ਉਹ ਕਰਕੇ ਯਾਤਰਾ ਕੱਢੀ ਜਾਵੇ।
ਇਹ ਰੈਲੀ ਵੀ ਵਗੈਰਾ ਹੋਊਗੀ ਕਿ ਚੱਲ ਚੱਲਦੀ ਰਹੂਗੀ?
ਨਹੀਂ, ਚੱਲਦੀ ਜੀ। ਜਿੱਥੇ ਕੋਈ ਗੈਦਰਿੰਗ ਵੱਧ ਹੋ ਗਈ, ਉੱਥੇ ਉਹ ਸੰਬੋਧਨ ਵੀ ਕਰਨਗੇ ਔਰ ਇਹ ਚੱਲਦੀ ਰਹਿਣੀ ਹੈ।
ਆਪਣੇ ਕਿੱਥੇ ਰੱਖਿਆ ਜੀ ਸੰਬੋਧਨ ਇੱਥੇ?
ਇੱਥੇ ਅਜੇ ਪਲਾਨ ਆਊਟ ਨਹੀਂ ਕੀਤਾ। ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੇ ਸਥਾਨ 'ਤੇ ਨਮਸਕਾਰ ਕਰਕੇ ਇੱਥੋਂ ਯਾਤਰਾ ਜਿਹੜੀ ਉਹ ਆਰੰਭ ਕਰਾਂਗੇ ਅਸੀਂ।
ਕਿੰਨੇ ਵਜੇ ਸ਼ੁਰੂ ਹੋਏਗਾ?
ਦਸ ਵਜੇ, ਪੰਜ ਤਰੀਕ ਨੂੰ ਸਵੇਰੇ ਦਸ ਵਜੇ।
ਹਾਂਜੀ ਖਾਲਸਾ ਜੀ, ਕੀ ਪ੍ਰੋਗਰਾਮ ਹੈ ਜੀ ਫਤਿਹਗੜ੍ਹ ਦਾ?
ਫਤਿਹਗੜ੍ਹ ਸਾਹਿਬ ਲੋਕ ਸਭਾ ਹਲਕੇ ਦੇ ਅੰਦਰ ਸਰਦਾਰ ਸੁਖਬੀਰ ਸਿੰਘ ਬਾਦਲ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਪੰਜਾਬ ਬਚਾਓ ਯਾਤਰਾ ਜਿਹੜੀ ਹੈ, ਪੰਜ ਤਰੀਕ ਤੋਂ ਤਿੰਨ ਦਿਨ ਵਾਸਤੇ ਪੂਰੇ ਲੋਕ ਸਭਾ ਹਲਕੇ ਦੇ ਵਿੱਚ ਇਹ ਯਾਤਰਾ ਜਾਊਗੀ ਔਰ ਮੌਜੂਦਾ ਸਰਕਾਰ ਦੀਆਂ ਕਮੀਆਂ ਨੂੰ ਜਿੱਥੇ ਇਹ ਯਾਤਰਾ ਉਜਾਗਰ ਕਰੂਗੀ, ਉੱਥੇ ਇਸ ਯਾਤਰਾ ਨਾਲ ਪੂਰੇ ਲੋਕ ਸਭਾ ਹਲਕੇ ਦੇ ਵਿੱਚ ਇੱਕ ਨਵੀਂ ਲਹਿਰ ਪੈਦਾ ਹੋਊਗੀ, ਜਿਸ ਲਹਿਰ ਦੇ ਨਾਲ ਇਹ ਪੰਥਕ ਹਲਕਾ ਹੋਣ ਕਰਕੇ ਇੱਥੋਂ ਦੀ ਸੰਗਤ ਜਿਹੜੀ ਆ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਬਹੁਤ ਵੱਡਾ ਫਤਵਾ ਦੇਵੇਗੀ ਔਰ ਸ਼ਹੀਦਾਂ ਦੀ ਧਰਤੀ ਦੇ ਉੱਤੇ ਨਾਮ ਦੇ ਉੱਤੇ ਜਿਹੜਾ ਬਣਿਆ ਹੋਇਆ ਲੋਕ ਸਭਾ ਹਲਕਾ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿੱਤ ਪ੍ਰਾਪਤ ਕਰੇਗਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਦੀ ਮੀਟਿੰਗ ਹੈ ਜੋ ਉਹ ਕੀਤੀ ਗਈ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਬਚਾਓ ਯਾਤਰਾ ਜਿਹੜੀ ਉਹ ਪੰਜਾਬ ਦੇ ਵੱਖਰ ਵੱਖ ਹਲਕਿਆਂ ਦੇ ਵਿੱਚੋਂ ਜਾਂਦੇ ਹੋਏ ਆਰੰਭ ਕੀਤੀ ਹੋਈ ਹੈ ਤਕਰੀਬਨ ਇੱਕ ਮਹੀਨੇ ਤੋਂ। ਉਸ ਪੜਾਅ ਦੇ ਵਿੱਚ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ ਵਾਰੀ ਪੰਜ ਤਰੀਕ ਨੂੰ ਆਉਣੀ ਹੈ। ਪੰਜ ਤਰੀਕ ਨੂੰ ਸਵੇਰੇ ਦਸ ਵਜੇ ਯਾਤਰਾ ਆਰੰਭ ਕਰਕੇ ਜਿਹੜੇ ਲੋਕ ਸਭਾ ਹਲਕਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਨੌ ਦੇ ਨੌ ਹਲਕੇ ਨੇ, ਉਹ ਪੜਾਅ ਬਾਈ ਪੜਾਅ ਪੂਰੇ ਕੀਤੇ ਜਾਣਗੇ। ਆਪਣੇ ਤੋਂ ਬਾਅਦ ਅਮਲੋਹ ਹਲਕੇ 'ਚੋਂ ਐਂਟਰ ਕਰਨਗੇ ਔਰ ਉਹਦੇ ਵਿੱਚ ਵਰਕਰਾਂ ਨੂੰ ਅਪੀਲ ਕੀਤੀ ਗਈ ਹੈ ਅੱਜ ਵੱਧ ਤੋਂ ਵੱਧ ਟਰੈਕਟਰ, ਮੋਟਰਸਾਈਕਲ ਲੈ ਕੇ ਆਉਣ, ਤਾਂ ਕਿ ਜਿਵੇਂ ਦੂਸਰੇ ਹਲਕਿਆਂ ਦੇ ਵਿੱਚ ਪੰਜਾਬ ਦੇ ਵਿੱਚ ਇਹ ਯਾਤਰਾ ਗਈ ਆ, ਉਸੇ ਤਰੀਕੇ ਨਾਲ ਆਪਣੇ ਹਲਕੇ ਦੇ ਵਿੱਚ ਵੀ ਇਹਦਾ ਜਿਹੜਾ ਇੱਕ ਪ੍ਰਬੰਧ ਆ ਉਹ ਕਰਕੇ ਯਾਤਰਾ ਕੱਢੀ ਜਾਵੇ।
ਇਹ ਰੈਲੀ ਵੀ ਵਗੈਰਾ ਹੋਊਗੀ ਕਿ ਚੱਲ ਚੱਲਦੀ ਰਹੂਗੀ?
ਨਹੀਂ, ਚੱਲਦੀ ਜੀ। ਜਿੱਥੇ ਕੋਈ ਗੈਦਰਿੰਗ ਵੱਧ ਹੋ ਗਈ, ਉੱਥੇ ਉਹ ਸੰਬੋਧਨ ਵੀ ਕਰਨਗੇ ਔਰ ਇਹ ਚੱਲਦੀ ਰਹਿਣੀ ਹੈ।
ਆਪਣੇ ਕਿੱਥੇ ਰੱਖਿਆ ਜੀ ਸੰਬੋਧਨ ਇੱਥੇ?
ਇੱਥੇ ਅਜੇ ਪਲਾਨ ਆਊਟ ਨਹੀਂ ਕੀਤਾ। ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੇ ਸਥਾਨ 'ਤੇ ਨਮਸਕਾਰ ਕਰਕੇ ਇੱਥੋਂ ਯਾਤਰਾ ਜਿਹੜੀ ਉਹ ਆਰੰਭ ਕਰਾਂਗੇ ਅਸੀਂ।
ਕਿੰਨੇ ਵਜੇ ਸ਼ੁਰੂ ਹੋਏਗਾ?
ਦਸ ਵਜੇ, ਪੰਜ ਤਰੀਕ ਨੂੰ ਸਵੇਰੇ ਦਸ ਵਜੇ।
ਹਾਂਜੀ ਖਾਲਸਾ ਜੀ, ਕੀ ਪ੍ਰੋਗਰਾਮ ਹੈ ਜੀ ਫਤਿਹਗੜ੍ਹ ਦਾ?
ਫਤਿਹਗੜ੍ਹ ਸਾਹਿਬ ਲੋਕ ਸਭਾ ਹਲਕੇ ਦੇ ਅੰਦਰ ਸਰਦਾਰ ਸੁਖਬੀਰ ਸਿੰਘ ਬਾਦਲ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਪੰਜਾਬ ਬਚਾਓ ਯਾਤਰਾ ਜਿਹੜੀ ਹੈ, ਪੰਜ ਤਰੀਕ ਤੋਂ ਤਿੰਨ ਦਿਨ ਵਾਸਤੇ ਪੂਰੇ ਲੋਕ ਸਭਾ ਹਲਕੇ ਦੇ ਵਿੱਚ ਇਹ ਯਾਤਰਾ ਜਾਊਗੀ ਔਰ ਮੌਜੂਦਾ ਸਰਕਾਰ ਦੀਆਂ ਕਮੀਆਂ ਨੂੰ ਜਿੱਥੇ ਇਹ ਯਾਤਰਾ ਉਜਾਗਰ ਕਰੂਗੀ, ਉੱਥੇ ਇਸ ਯਾਤਰਾ ਨਾਲ ਪੂਰੇ ਲੋਕ ਸਭਾ ਹਲਕੇ ਦੇ ਵਿੱਚ ਇੱਕ ਨਵੀਂ ਲਹਿਰ ਪੈਦਾ ਹੋਊਗੀ, ਜਿਸ ਲਹਿਰ ਦੇ ਨਾਲ ਇਹ ਪੰਥਕ ਹਲਕਾ ਹੋਣ ਕਰਕੇ ਇੱਥੋਂ ਦੀ ਸੰਗਤ ਜਿਹੜੀ ਆ ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਬਹੁਤ ਵੱਡਾ ਫਤਵਾ ਦੇਵੇਗੀ ਔਰ ਸ਼ਹੀਦਾਂ ਦੀ ਧਰਤੀ ਦੇ ਉੱਤੇ ਨਾਮ ਦੇ ਉੱਤੇ ਜਿਹੜਾ ਬਣਿਆ ਹੋਇਆ ਲੋਕ ਸਭਾ ਹਲਕਾ, ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿੱਤ ਪ੍ਰਾਪਤ ਕਰੇਗਾ।